ਕੇਸ ਪੇਸ਼ ਕੀਤਾ ਹੈਗਾ, ਕੀ ਇਹ ਕਾਰਵਾਈ ਕੀਤੀ ਗਈ ਹੈ?
ਜਿਵੇਂ ਕਿ 7 ਨੰਬਰ ਮੁਕੱਦਮਾ ਸਾਡੇ ਸਿੰਘ ਭਗਵਾਨਪੁਰਾ ਥਾਣੇ 'ਚ ਦਰਜ ਹੋਇਆ ਸੀਗਾ, ਜੋ ਕਿ ਮਰਨ ਵਾਲੀ ਜਿਹੜੀ ਸਿਸਟਰ ਹੈ ਉਹਦੇ ਵੱਲੋਂ ਦਰਜ ਕਰਾਇਆ ਗਿਆ ਹੈ ਇੱਕ 302 103 ਬੀਐਨਐਸ ਦੇ ਤਹਿਤ। ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਯੁਵਰਾਜ ਸਿੰਘ ਹੈ, ਜੋ ਕਿ ਫਤਿਹਗੜ੍ਹ ਦਾ ਰਹਿਣ ਵਾਲਾ। ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਕੱਲ੍ਹ ਅਰੈਸਟ ਕੀਤਾ ਗਿਆ। ਅੱਜ ਕੋਰਟ 'ਚ ਪੇਸ਼ ਕਰਕੇ ਜੋ ਇਹਨੂੰ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਜੱਜ ਸਾਹਿਬ ਨੇ ਦਿੱਤਾ ਤੇ ਉਸ ਤੋਂ ਬਾਅਦ ਅੱਗੇ ਹੁਣ ਪੁੱਛਗਿੱਛ ਕਰਕੇ ਜੋ ਵੀ ਸਾਹਮਣੇ ਆਊਗੀ ਤੁਹਾਨੂੰ ਜ਼ਰੂਰ ਦੱਸਾਂਗੇ।
ਸਰ, ਪਿਛੋਕੜ ਕੀ ਹੈ ਇਹਦਾ?
ਹੁਣ ਤੱਕ ਮੁੱਢਲੀ ਪੁੱਛਗਿੱਛ ਕੀ ਨਿਕਲਿਆ? ਹੁਣ ਤੱਕ ਮੁੱਢਲੀ ਪੁੱਛਗਿੱਛ ਕੀ ਸਾਹਮਣੇ ਆਇਆ, ਕਿਉਂ?
ਹੁਣ ਤੱਕ ਤਫਤੀਸ਼ ਕਰ ਰਹੇ ਜੀ। ਇਸ ਬਾਰੇ ਤੁਹਾਨੂੰ ਮੈਂ ਹਾਲੇ ਮੁੱਢਲੀ ਤਫਤੀਸ਼ 'ਚ ਤੁਹਾਨੂੰ ਮੈਂ ਹਾਲੇ ਤੋਂ ਕੁਝ ਦੱਸ ਨਹੀਂ ਸਕਦਾ। ਹੁਣ ਤਫਤੀਸ਼ ਤੋਂ ਬਾਅਦ ਹੀ ਤੁਹਾਨੂੰ ਮੈਂ ਦੱਸ ਸਕਦਾ ਸਾਰਾ ਕੁਝ।
ਅੱਛਾ, ਪੁਲਿਸ ਮੁਲਾਜ਼ਮ ਹੈ ਜੀ ਇਹ?
ਜੀ, ਪੁਲਿਸ ਮੁਲਾਜ਼ਮ।
ਤੇ ਕਿਹੜੀ ਜਗ੍ਹਾ ਲੱਗਿਆ ਹੋਇਆ ਥਾਣਾ ਸੀਗਾ?
ਇਹ ਆਰਮਸ ਫੋਰਸ ਦਾ ਮੈਂਬਰ ਹੈ ਜੀ, ਇੱਥੇ ਮੋਹਾਲੀ 'ਚ ਕਿਤੇ।
ਜੀ।
ਮੋਹਾਲੀ 'ਚ ਪੋਸਟਡ।
ਤੇ ਹੁਣ 27 ਤਰੀਕ ਤੱਕ ਦਾ ਤਾਂ ਮਿਲਿਆ।
ਜੀ, 27 ਤਰੀਕ ਦਾ ਰਿਮਾਂਡ।
ਤੇ ਲੜਕੀ ਨਾਲ ਕੋਈ ਰਿਲੇਸ਼ਨ ਸਾਹਮਣੇ ਆਇਆ ਜਾਂ ਕੀ ਕਾਰਨ ਕੀ ਹੋਣੇ ਆ?
ਹੁਣ ਤੱਕ ਤਾਂ ਪਤਾ ਲੱਗੇ ਮਤਲਬ ਫਰੈਂਡ ਸੀਗੇ ਇਹਦੀ।
ਅੱਛਾ, ਤੇ ਕਿੰਨੀ ਕੁ ਦੇਰ ਤੋਂ ਸੀ ਆਪਸ ਵਿੱਚ?
ਜੀ। ਬਸ, thank you.
ਅੱਛਾ, ਇੱਕ Blackmail ਕਰਨ ਦੀ ਗੱਲ ਵੀ ਸਾਹਮਣੇ ਆ ਰਹੀ ਹੈ, ਕੋਈ ਲੜਕੀ ਨੂੰ ਬਲੈਕਮੇਲ ਕਰਦਾ ਪਿਆ ਸੀਗਾ।
ਹੁਣ ਤੱਕ ਨਹੀਂ, ਹੁਣ ਤੱਕ ਇਹੋ ਜਿਹਾ ਕੁਝ ਨਹੀਂ ਪਤਾ ਜੀ। ਅੱਗੇ ਤਫਤੀਸ਼ ਕਰਕੇ ਬਾਅਦ ਵੀ ਆਊ।
ਕੋਈ ਲੈ ਕੇ ਜਾਣ ਦੀ ਸੀਸੀਟੀਵੀ ਫੁਟੇਜ ਆਈ ਆ ਨਾਲ ਲੈ ਕੇ ਜਾਣ ਦੀ?
ਉਹ ਲੈ ਕੇ ਲਾਸਟ ਟਾਈਮ ਉੱਤੇ।
ਅਸੀਂ ਤਫਤੀਸ਼ ਕਰਨੀ, ਤਫਤੀਸ਼ ਤੋਂ ਬਾਅਦ ਜਿਹੜਾ ਕੁਝ ਸਾਹਮਣੇ ਆਊਗਾ ਤੁਹਾਨੂੰ ਜ਼ਰੂਰ ਦੱਸਾਂ।
ਅੱਛਾ, ਇਹਨੇ ਤੁਸੀਂ ਅਰੈਸਟ ਕੀਤਾ ਜਾਂ ਇਹਨੇ ਸਰੈਂਡਰ ਕੀਤਾ ਆਪ?
ਜੀ, ਇਹ ਕੱਲ ਪੇਸ਼ ਹੋਇਆ ਜੀ।
ਆਪ ਪੇਸ਼ ਹੋਇਆ ਸੀ।
ਹਾਂਜੀ। ਚਲੋ। ਦੇਖ ਦੇਖ
ਯੁਵਰਾਜ, ਕੀ ਹੋਇਆ ਸੀ ਸਾਰਾ ਕੁਝ, ਕਿਉਂ ਹੋਇਆ ਇਹ ਸਾਰਾ? ਹੈ ਯੁਵਰਾਜ?
ਦੇਖ ਦੇਖ।